ਮਿੱਤਰੋ ਪਿੰਡੂ ਜ਼ਿਮੀਦਾਰ ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸ਼ੋਅ ਕੁਆਲਿਟੀ ਸਪੌਟਲੈਸ ਨੌਕਰੀ ਬੇਸ਼ੇਰੀ ਦਿਖਾਉਣੀ ਆ ਜਿਹੜੀ ਬਾਈ ਅਰਗਿਆ ਨੇ ਸੇਲ ਕਰਨੀ ਆ ਬੱਚੀ ਰਿੰਗਾਂ ਦੇ ਵਿੱਚ ਲੱਗਣ ਵਾਲੀ ਆ ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ ਖੜਨੀ ਕਰਨੀ ਇਹਦੀ ਬੜੀ ਚੰਗੀ ਆ ਕੋਈ ਇਹਨੂੰ ਸਪੈਸ਼ਲ ਟ੍ਰੇਨਿੰਗ ਦੇਣ ਦੀ ਲੋੜ ਨਹੀਂ ਖੜਾਉਣ ਵਾਸਤੇ ਜਾਂ ਸ਼ੋਅ ਕਰਾਉਣ ਵਾਸਤੇ ਬੱਚੀ ਆਪਦੇ ਆਪ ਹੀ ਸ਼ੋਅ ਬਹੁਤ ਕਰਦੀ ਆ ਇੱਕ ਇਹਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ ਦਲਸ਼ੇਰ ਕਾਕੀ ਦੀ ਪੋਤੀ ਆ ਇਹ ਤੇ ਚੈਂਪੀਅਨ ਨੁਕਰੇ ਘੋੜੇ ਮਹਾਰਾਣੇ ਦੀ ਧੀ ਆ ਜਿਹੜਾ ਸੰਧੂ ਸਟੱਡ ਫਾਰਮ ਵਾਲਿਆਂ ਕੋਲ ਆ ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰੋ ਬੱਚੀ ਨੂੰ ਖੜਨੀ ਕਰਨੀ ਤਾਂ ਮੈਂ ਤੁਹਾਨੂੰ ਦੱਸਦਾ ਤੇ ਬਾਕੀ ਕਾਨੇ ਦਾ ਸ਼ਕੀਨ ਕੁੰਡੀ ਵਾਲਾ ਮੂੰਹ ਬੜਾ ਪਤਲਾਗਾ ਗੁਲਾਬੀਪਣ ਬੜਾ ਲੈਂਥ ਚੈੱਕ ਕਰੋ ਕਈ ਭਰਾਵਾਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਯਾਰ ਆਪਾਂ ਸਾਫ਼ ਸੁਥਰੀ ਬੱਚੀ ਖਰੀਦਣੀ ਆ ਜਿਹਨੂੰ ਰਿੰਗਾਂ ਦੇ ਵਿੱਚ ਵੀ ਲਾ ਸਕੀਏ ਤੇ ਘਰੇ ਸ਼ੌਂਕ ਨਾਲ ਪਾਲ ਕੇ ਅੱਗੇ ਤਿਆਰ ਕਰਕੇ ਘੋੜੀ ਬਣਾ ਕੇ ਆਪਾਂ ਬਰੀਡਿੰਗ ਵੀ ਕਰਾ ਸਕੀਏ ਚੰਗੇ ਖਾਨਦਾਨ ਦੀ ਹੋਵੇ ਤਾਂ ਐਸ ਵੀਡੀਓ ਕੰਨੀ ਗੌਰ ਕਰ ਲਿਓ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ ਤੇ ਜਿਹੜਾ ਪਿੰਡ ਆ ਬਾਈ ਦਾ ਭੈਣੀ ਫੱਤਾਗਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾਗਾ ਬਰਨਾਲੇ ਤੇ ਮਾਨਸਾਲਾ ਜਿਹੜਾ ਮੇਨ ਰੋਡ ਆਗਾ ਉਹਦੇ ਸੈਂਟਰ ਜੇ ਵਿੱਚ ਪਿੰਡ ਪੈਂਦਾ ਏ ਬਰਨਾਲੇ ਤੋਂ ਵੀ 28-30 ਕਿਲੋਮੀਟਰ ਤੇ ਇੰਨਾ ਕੀ ਮਾਨਸਾਲਾ ਤੋਂ ਪੈਂਦਾ 4-5 ਕਿਲੋਮੀਟਰ ਰੋਡ ਤੋਂ ਪਾਸੇ ਹਟਮਾ ਪਿੰਡ ਆ ਦੋਸਤੋ ਤੇ ਨੰਬਰ 22 ਕੁਲਵਿੰਦਰ ਦਾ ਨੋਟ ਕਰ ਲੋ 9592101293 ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਦੇ ਪਿੰਡ ਜਾ ਕੇ ਪਹਿਣੀ ਫੱਤੇ ਬਸ਼ੇਰੀ ਦੇਖ ਕੇ ਖਰੀਦ ਸਕਦੇ ਹੋ ਬਾਲ ਪੌਰੀਆਂ ਦੀ ਵੀ ਬਿਲਕੁਲ ਸਾਫ ਆ ਹਾਂ ਜੇ ਕਿਸੇ ਪ੍ਰਾਣੀ ਤਸੱਲੀ ਕਰਨੀ ਹੋਈ ਤਾਂ ਤੁਸੀਂ ਬੱਚੀ ਨੂੰ ਨਿਮਾ ਕੇ ਵੀ ਦੇਖ ਸਕਦੇ ਹੋ ਇੱਕ ਵੀ ਸਪੌਟ ਤੁਹਾਨੂੰ ਇਹਦੇ ਪਿੰਡੇ ਦੇ ਉੱਤੇ ਸਿਹਾਉਣਾ ਨਹੀਂ ਆਏ ਦੀ ਮਾਂ ਦੇਖੋ ਤੁਸੀਂ 62 63 ਇੰਚ ਹਾਈਟ ਦੀ ਖੁੱਲੀ ਬਾਡੀ ਦੀ ਸਜਾਫ ਘੋੜੀ ਆ ਬਾਈ ਨੇ ਇੱਕੋ ਹੀ ਘੋੜੀ ਇਹ ਰੱਖੀ ਵੀ ਆ ਤੇ ਇਹ ਤੋਂ ਹੀ ਬਰੀਡਿੰਗ ਕਰਾ ਕੇ ਅੱਗੇ ਬੱਚਾ-ਬੁੱੱਚਾ ਸੇਲ ਕਰ ਲੈਂਦਾ ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਵੀ ਇਸ ਘੋੜੀ ਦੇ ਜਿਹੜੀ ਪਹਿਲਾਂ ਵਾਲੇ ਸੂਏ ਦੀ ਬਸ਼ੇਰੀ ਆ ਜਾਨੀ ਕਿ ਐਸ ਬਸ਼ੇਰੀ ਦੀ ਜਿਹੜੀ ਭੈਣ ਆ ਉਹ ਵੀ ਮਹਾਰਾਣੇ ਦੀ ਆ ਉਹ ਵੀ ਬਾਈ ਦੇ ਘਰੇ ਹੀ ਖੜੀ ਆ ਵੇਚੀ ਨਹੀਂ ਹਜੇ ਤੇ ਜੇ ਕਿਸੇ ਭਰਾ ਦਾ ਉਹਦਾ ਵਿਚਾਰ ਬਣਦਾ ਹੋਇਆ ਲੈਣ ਦਾ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ ਤੇ ਨੰਬਰ 22 ਦਾ ਆਪਾਂ ਸਕਰੀਨ ਦੇ ਉੱਤੇ ਦੇਤਾ ਕੁਲਵਿੰਦਰ ਸਿੰਘ 22 ਦਾ ਨਾਂਗਾ ਪੈਣੀ ਫੱਤਾ ਪਿੰਡ ਆ ਤੇ ਜਿਹੜਾ ਵੀ ਕੋਈ ਚਾਹਵਣ ਸੱਜਣ ਇਹ ਬੇਸ਼ੇਰੀ ਖਰੀਦਣਾ ਚਾਹੁੰਦਾ ਹੋਇਆ ਜਾਂ ਇਹਦੂ ਪਹਿਲਾਂ ਵਾਲੇ ਸੂਏ ਦੇ ਦੀ ਜਿਹੜੀ ਭੈਣ ਆ ਉਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਫੋਟੋ ਮੈਂ ਆਪਾਂ ਵਿੱਚ ਹੀ ਲਾਤੀਆਂ ਤੇ ਨੰਬਰ 22 ਦਾ ਨੋਟ ਕਰ ਲਓ 9592101293 17 ਮਹੀਨੇ ਦੀ ਉਮਰ ਆ ਤੇ ਕੱਦ ਹੈਗਾ 58 ਇੰਚ ਚੰਗੀ ਬਹੁਤਾ ਬੱਚੀ ਰਿੰਗਾਂ ਦੇ ਵਿੱਚ ਲੱਗਣ ਵਾਲੀ ਸੋ ਜਿਹੜਾ ਵੀ ਕੋਈ ਬੰਦਾ ਜਿਹਦੇ ਦਿਮਾਗ 'ਚ ਕੀੜਾ ਵੀ ਯਾਰ ਆਪਾਂ ਸ਼ੋਹਾਂ ਦੇ ਵਿੱਚ ਲੱਗਣ ਵਾਲੀ ਬੱਚੀ ਲੈਣੀ ਆ ਤਾਂ ਬੱਚੀ ਬਹੁਤ ਜ਼ਿਆਦਾ ਚੰਗੀ ਆ ਐਸ ਵੀਡੀਓ ਕੰਨੀ ਗੌਰ ਕਰਕੇ ਬਾਈ ਨੂੰ ਫੋਨ ਲਾ